Ding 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 ding, ring ding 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 ding, ring ding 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 ding.
ਵੇ ਮਰ ਜਾਣਿਆ, ਡੇਢ ਘੰਟਾ ਹੋ ਗਿਆ ਤੈਨੂੰ ਇੱਥੇ ਬੈਠੇ ਨੂੰ, ਟੋਕਰਾ ਤਾਂ ਪੱਠਿਆਂ ਦਾ ਇੱਕ ਪਾਇਆ ਹਲੇ। ਉਹ ਤੂੰ ਜਾਣਦੇ ਜਾਣਦੇ ਚਿੰਮੋ ਪਹਿਲਾਂ ਦੇਖ ਲਿਆ ਕਰ, ਆਹ ਦੇਖ ਲੈ ਰੋਲ ਰੋਲ ਕੇ ਪਾਉਣਾ ਵੀ ਕਿਤੇ ਜਾਨਵਰ ਦੇ ਮੂੰਹ 'ਚ ਸਾਲੀ ਰੋੜੀ ਰਾੜੀ ਨਾ ਵਗ ਜੇ। ਵੇ ਤੂੰ ਜਾਣਦੇ ਜਾਣਦੇ ਮਰ ਜਾਣਿਆ, ਮੈਨੂੰ ਬੜਾ ਨਾ ਬੁਲਾ ਵੇ, ਜਾਨਵਰ ਤਾਂ ਰੋੜੀ ਦੇਖ ਕੇ ਮੂੰਹ ਚੋਂ ਕੱਢ ਵੀ ਦਿੰਦਾ। ਵੇ ਤੁਸੀਂ ਤਾਂ ਮਰ ਜਾਣਿਓ ਤੜਕੀ ਉੱਠਦੇ ਡੱਪਦੇ ਹੋ, ਤੁਸੀਂ ਤਾਂ ਦੇਖਦੇ ਨੀ ਵੀ ਇਹ 'ਚ ਰੋੜੀ ਆ ਕਿ ਫੀਡ ਆ। ਉਹ ਹੋਰ ਛਿੰਮੋ ਤੈਨੂੰ ਕੀ ਦੱਸਾਂ, ਦੇਖ ਲੈ ਸਾਲਾ ਦੁਨੀਆ ਦਾ ਬੇੜਾ ਹੀ ਬੈਠਿਆ ਪਿਆ। ਨਾਲੇ ਤਾਂ ਸਾਲੇ ਰੁਪਈਏ ਤੱਬਾ ਭਰ ਕੇ ਲੈ ਲੈਂਦੇ ਨੇ, ਪਤਾ ਨੀ ਵਿੱਚ ਸਾਲੇ ਫੀਡ ਪਾਉਂਦੇ ਨੇ, ਪਤਾ ਨੀ ਤਾਰਾ ਮੀਰਾ ਪਾਉਂਦੇ ਨੇ। ਵੇ ਮਰ ਜਾਣਿਆ, ਅਗਲਾ ਦੇਖ ਕੇ ਹੀ ਪਾਉਂਦਾ ਤਾਰਾ ਮੀਰਾ ਤੇ ਫੀਡ। ਵੇ ਪਤਾ ਅਗਲੇ ਨੂੰ ਮਰ ਜਾਣਿਆ ਤੁਸੀਂ ਮਹੀਨਾ ਮਹੀਨਾ ਤਾਂ ਨਹਾਉਂਦੇ ਨੀ, ਨਾ ਤੁਹਾਡੇ ਉਹਦੇ ਨਾਲ ਜੂੰ ਪਵੇ ਨਾ ਚਿਚੜੀ।
Subscribe now and press the bell icon. Never miss an update.